ਝਾੜੂ ਵਾਲੇ ਆਪਣੇ ਲਾ ਲਈਏ, ਇਹ ਵੀ ਕਹਿੰਦੇ ਨਸ਼ਾ ਤਾਂ ਇੰਨਾਂ ਦਿਨਾਂ 'ਚ ਖਤਮ ਕਰ ਦਾਂਗੇ, ਅਤੇ ਗੁਟਕਾ ਸਾਹਿਬ ਫੜ ਕੇ ਫਿਰ ਕੈਪਟਨ ਸਾਹਿਬ ਨੇ ਵੀ ਬੋਲੇ, ਪਰ ਇਹਨਾਂ ਨੇ ਕੁਛ ਨਹੀਂ ਕੀਤਾ। ਇਹ MP ਬਣੇ ਸੀਗੇ, ਹੁਣ ਸੰਗਰੂਰ ਤੋਂ ਦੇਖੋ ਕੀ ਪ੍ਰੋਗਰੈਸ ਵਧੀਆ ਕੀਤੀ ਇਹਨਾਂ ਨੇ, ਠੀਕ ਹੈ ਨਾ। ਅਤੇ ਬਾਕੀ ਬੱਚੇ ਨਾਲ ਜੋੜ ਰਹੇ ਨੇ, ਠੀਕ ਹੈ। ਇੱਕ ਕਹਿ ਰਹੇ ਆ ਸਿੰਘ ਸਜੋ, ਨਸ਼ੇ ਛੱਡੋ ਤਿਆਗੋ, ਗੁਰੂ ਕੀ ਫੌਜ ਕਰੇਗੀ ਮੌਜ, ਉਹ ਕੰਮ ਇਹ ਕਹਿ ਰਹੇ ਨੇ। ਵਧੀਆ ਲੀਡਰ ਮਿਲੇ ਸੀ ਸਾਨੂੰ, ਜਿਵੇਂ ਦੀਪ ਸਿੱਧੂ ਹੋ ਗਏ, ਉਹ ਵੀ ਏਜੰਸੀਆਂ ਨੇ ਦੇਖੋ ਖਤਮ ਕਰਾਤੇ, ਠੀਕ ਆ। ਮੂਸੇ ਵਾਲੇ ਹੋ ਗਏ, ਉਹ ਵੀ ਖਤਮ ਕਰਾਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਸਰਗਰਮ ਸੀਗੇ, ਜਿਸ ਤਰ੍ਹਾਂ ਪਿਛਲੇ ਦਿਨੀ ਚੋਣਾਂ ਵੀ ਹੋਈਆਂ ਨੇ। ਸੋ ਅੱਜ ਸਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਜਿਹੜੇ ਵਰਕਰ ਨੇ ਅਮਰਪ੍ਰੀਤ ਸਿੰਘ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਪਾਰਟੀ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਜਿਹੜੇ ਪ੍ਰਧਾਨ ਨੇ ਇਸ ਪਾਰਟੀ ਦੇ, ਕਿਸ ਤਰ੍ਹਾਂ ਦਾ ਜਿਹੜਾ ਏਜੰਡਾ ਵਾ ਔਰ ਕਿਸ ਤਰ੍ਹਾਂ ਜਿਹੜੀ ਪਾਰਟੀ ਆ ਮੈਦਾਨ ਦੇ ਵਿੱਚ ਜਿਹੜਾ ਆਪਣਾ ਕੰਮ ਕਰ ਰਹੀ ਹੈ। ਹਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਵਾਗਤ ਹੈ ਤੁਹਾਡਾ ਚੈਨਲ ਦੇ ਵਿੱਚ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਸਰ, ਪਹਿਲਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ, ਅੰਮ੍ਰਿਤਸਰ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਕਿਸ ਤਰ੍ਹਾਂ ਦਾ ਏਜੰਡਾ ਜਿਹੜਾ ਪਾਰਟੀ ਦਾ ਕਿਸ ਤਰ੍ਹਾਂ ਹੈ?
ਹਾਂਜੀ, ਤੁਹਾਡਾ ਵੀ। ਮਾਨ ਸਾਹਿਬ ਜੋ ਸਾਡੇ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਦਾ ਏਜੰਡਾ ਇਹੀ ਆ ਜ਼ਿਆਦਾ ਤਾਂ ਉਹਨਾਂ ਨੇ ਕੋਈ ਵੀ ਆਪਣੇ ਕਿਤੇ ਵੀ ਕੋਈ ਪ੍ਰੋਬਲਮ ਦੀ, ਹੁਣ ਥੋੜ੍ਹੇ ਦਿਨਾਂ ਦੇ ਪਹਿਲਾਂ ਤਿੰਨ ਮੁੰਡੇ ਐਨਕਾਊਂਟਰ ਬਾਹਰ ਯੂਪੀ 'ਚ ਮਾਰੇ, ਉਹਨਾਂ ਦਾ ਵੀ ਦੁੱਖ 'ਚ ਪਹੁੰਚੇ। ਥੋੜ੍ਹੇ ਦਿਨਾਂ ਦੇ ਮਾਘੀ ਦੀ ਕਾਨਫਰੰਸ ਸੀ, ਉਹ ਉੱਥੇ ਵੀ ਗਿਆ ਅਤੇ ਸਾਰਾ ਉਹ ਆਪਣੇ ਜੋ ਖਾਲਿਸਤਾਨੀ ਮੁੱਦਾ ਉਹਨਾਂ ਦਾ, ਉਹ ਜ਼ਿਆਦਾ ਏਜੰਡਾ ਉਹੀ ਰਿਹਾ ਉਹਨਾਂ ਦਾ। ਹਾਂਜੀ।
ਕਾਫੀ ਤਕਰੀਬਨ ਸਮੇਂ ਹੋਏ ਨੇ ਪਾਰਟੀ ਨੂੰ, ਹਨਾ, ਸਿਮਰਨਜੀਤ ਸਿੰਘ ਮਾਨ ਜੀ ਜਿਹੜੀ ਪਾਰਟੀ ਲੈ ਕੇ ਚੱਲੇ, ਕਾਫੀ ਲੋਕ ਜੁੜੇ ਹੋਏ ਨੇ, ਨੌਜਵਾਨ ਕਾਫੀ ਜੁੜੇ ਨੇ ਇਸ ਵਿੱਚ। ਕਿੰਨਾ ਕੁ ਜਿਹੜਾ ਲੋਕਾਂ ਦੇ ਵੱਲੋਂ?
ਦੇਖੋ, ਹੁੰਗਾਰਾ ਤਾਂ ਹੁਣ ਡੇਲੀ ਗਈ ਉਹਨਾਂ ਨੇ ਨਾਲ ਕਾਲਾਂ ਵੀ ਆਉਂਦੀਆਂ ਨੇ ਵੀ ਉਹਨਾਂ ਦੇ ਕਾਰਡ ਵੀ ਬਣ ਬਣ ਰਹੇ ਨੇ। ਬੱਚੇ ਜ਼ਿਆਦਾਤਰ ਬੱਚੇ ਜੋ ਬਾਹਰ ਚਲੇ ਗਏ, ਉਹ ਤਾਂ ਚਲੋ ਨਹੀਂ, ਉੱਥੇ ਬੈਠ ਕੇ ਵੀ ਜੁੜ ਰਹੇ ਨੇ, ਠੀਕ ਹੈ ਨਾ। ਲੋਕਲ ਵੀ ਸਾਡੇ ਬਹੁਤ ਨਵੇਂ ਕਾਰਡ ਬਣ ਰਹੇ ਨੇ ਬਹੁਤ। ਹੁਣ ਤੁਸੀਂ ਰੈਲੀ ਸੀ ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ ਸੀ, ਫਿਰ ਚਮਕੌਰ ਸਾਹਿਬ ਸੀ, ਉੱਥੇ ਬਾਕੀ ਇਕੱਠ ਦੱਸਦਾ ਨਾ ਵੀ ਕਿੰਨਾ ਉਹਨਾਂ ਨੂੰ ਲੋਕ ਪ੍ਰੇਮ ਕਰਦੇ ਨੇ ਇਸ ਟਾਈਮ।
ਤੇ ਜਿਸ ਤਰ੍ਹਾਂ ਪਿਛਲੇ ਦਿਨੀ ਚੋਣਾਂ ਵੀ ਲੜੀਆਂ ਗਈਆਂ, ਜਦੋਂ ਐਮਪੀ ਚੋਣ ਲੜੀ ਗਈ ਤਾਂ ਹਰ ਇੱਕ ਸੀਟ ਦੇ ਵਿੱਚ ਜਿਹੜੀ ਚੋਣ ਲੜੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਵੱਲੋਂ, ਕਾਫੀ ਨੌਜਵਾਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਮਿਲਿਆ ਸੀ। ਕੀ ਕਾਰਨ ਹੈ ਕਿ ਜਿਹੜਾ ਵੀ ਕੌਂਸਲ ਦੀ ਚੋਣ ਨਹੀਂ ਲੜੀ ਗਈ ਜਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਕੋਈ ਹਲਚਲ ਨਹੀਂ ਹੋਈ, ਕੀ ਕਾਰਨ?
ਨਹੀਂ, ਇਹ ਹਾਈ ਲੈਵਲ 'ਤੇ ਹੀ ਇਹਨਾਂ ਦਾ ਚੱਲ ਰਿਹਾ ਕੰਮ, ਜਿਵੇਂ ਕੌਂਸਲਰ ਹੋ ਗਈ, ਪੰਚਾਇਤੀ ਚੋਣਾਂ ਹੋ ਗਈਆਂ, ਇਹਨਾਂ ਦੇ ਵਿੱਚ ਯਾਨੀ ਪਿੰਡ ਪੱਧਰੀ ਤੋਂ ਅਸੀਂ ਸ਼ੁਰੂਆਤ ਕਰਾਂਗੇ ਹੌਲੀ ਹੌਲੀ। ਹੁਣ ਗੌਰਮੈਂਟ ਦਾ ਅਗਲੇ ਸਟੈਪ ਹੁਣ ਜਦ MP ਬਣ ਕੇ ਹੁਣ ਹੌਲੀ ਹੌਲੀ ਅਗਲਾ ਅਸੀਂ ਗਾਹਾਂ ਦੀ ਗਾਹਾਂ ਪ੍ਰੋਗਰੈਸ ਕਰਾਂਗੇ ਇਸ ਕੰਮ ਦੇ ਬਾਰੇ।
ਤੁਹਾਡਾ ਕੀ ਅਹੁਦਾ ਪਾਰਟੀ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਤੁਸੀਂ ਵਰਕਰ ਕਰਦੇ ਹੋ?
ਮੈਂ ਆਪਣੇ ਸੀਨੀਅਰ ਆਪਣੇ ਪਤਾ ਹੈਗਾ ਨਾਲ ਆਪਣੇ ਵਰਕਰ ਹਾਂ, ਆਪਣੇ ਨਾਲ ਜੁੜਿਆ ਹੋਇਆ ਉਹਨਾਂ ਦੇ ਪੁਰਾਣੇ ਸਮੇਂ ਤੋਂ। ਹਾਂਜੀ।
ਜਿਸ ਤਰ੍ਹਾਂ ਪਾਰਟੀ ਦੀ ਗੱਲ ਕੀਤੀ ਜਾਂਦੀ ਹੈ, ਹਰ ਇੱਕ ਪਾਰਟੀ ਆਪਣਾ ਆਪਣਾ ਦਾਅਵਾ ਕਰਦੀ ਹੈ ਕਿ ਪਾਰਟੀ ਦਾ ਏਜੰਡਾ ਹੁੰਦਾ ਵਾ, ਜਿਸ ਤਰ੍ਹਾਂ ਕਿ ਕੋਈ ਨਸ਼ਾ ਮੁਕਤ ਲੈ ਕੇ ਪੰਜਾਬ ਦੀ ਗੱਲ ਕਰਦੇ ਨੇ ਜਾਂ ਕਿਸੇ ਨਾ ਕਿਸੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਆਮ ਤੌਰ 'ਤੇ ਪਾਰਟੀਆਂ ਦੀ ਗੱਲ ਕੀਤੀ ਜਾਂਦੀ ਹੈ ਕੋਈ ਨਾ ਕੋਈ ਮੁਫਤ ਚੀਜ਼ਾਂ ਨੂੰ ਲੈ ਕੇ, ਜਿਸ ਤਰ੍ਹਾਂ ਬਿਜਲੀ ਬਿੱਲ ਨੂੰ ਲੈ ਕੇ ਗੱਲ ਕਰਦੇ ਆ ਜਾਂ ਕੋਈ ਨਾ ਕੋਈ ਗੱਲ, ਇਸ ਤਰ੍ਹਾਂ ਦਾ ਕੀ ਹੈ ਪਾਰਟੀ ਦਾ ਮੋਟਿਵ, ਕੀ ਸੋਚ ਲੈ ਕੇ ਚੱਲਦੇ ਨੇ ਸਿੰਘ ਮਾਨ?
ਮਾਨ ਸਾਹਿਬ ਦੇਖੋ, ਪਹਿਲਾਂ ਤਾਂ ਆਪਣੇ ਨਸ਼ੇ ਨੂੰ ਤਾਂ ਆਪਣੇ ਕਰ ਰਹੇ ਨੇ ਉਹ ਵੀ ਖਤਮ ਹੋ ਜਾਵੇ, ਅਤੇ ਪਰ ਪਹਿਲਾਂ ਝਾੜੂ ਵਾਲੇ ਆਪਣੇ ਲਾ ਲਈਏ, ਇਹ ਵੀ ਕਹਿੰਦੇ ਨਸ਼ਾ ਇੰਨਾਂ ਦਿਨਾਂ 'ਚ ਖਤਮ ਕਰ ਦਾਂਗੇ, ਅਤੇ ਗੁਟਕਾ ਸਾਹਿਬ ਫੜ ਕੇ ਫਿਰ ਕੈਪਟਨ ਸਾਹਿਬ ਨੇ ਵੀ ਬੋਲੇ, ਪਰ ਇਹਨਾਂ ਨੇ ਕੁਛ ਨਹੀਂ ਕੀਤਾ। ਹੁਣ ਇਹਨਾਂ ਨੂੰ ਕੁਛ ਮੌਕਾ ਦਊਂਗੇ। ਹੁਣ ਇਹ MP ਬਣੇ ਸੀਗੇ, ਹੁਣ ਸੰਗਰੂਰ ਤੋਂ ਦੇਖੋ ਕੀ ਪ੍ਰੋਗਰੈਸ ਵਧੀਆ ਕੀਤੀ ਇਹਨਾਂ ਨੇ, ਠੀਕ ਹੈ ਨਾ। ਅਤੇ ਬਾਕੀ ਬੱਚੇ ਨਾਲ ਜੋੜ ਰਹੇ ਨੇ, ਠੀਕ ਹੈ। ਇਹ ਕਹਿ ਰਹੇ ਸਿੰਘ ਸਜੋ, ਨਸ਼ੇ ਛੱਡੋ ਤਿਆਗੋ, ਗੁਰੂ ਕੀ ਫੌਜ ਕਰੇਗੀ ਮੌਜ, ਉਹ ਕੰਮ ਇਹ ਕਹਿ ਰਹੇ ਨੇ। ਹਾਂਜੀ।
ਕਿੰਨੀ ਕੁ ਸੀਟਾਂ ਜਿਹੜੀ ਹੈ ਜਦੋਂ MP ਚੋਣ ਲੜੇ ਸੀਗੇ, ਜਿੱਥੇ ਸੰਗਰੂਰ ਦੇ ਵਿੱਚ ਜਿੱਥੇ ਸਿਮਰਨਜੀਤ ਮਾਨ ਜੀ ਦੇ MP ਲੜੇ, MP ਬਣੇ ਨੇ, ਤਾਂ ਹੋਰ ਕਿਹੜੀ ਕਿਹੜੀਆਂ ਸੀਟਾਂ ਜਿਹੜੀਆਂ ਹਾਸਲ ਕੀਤੀਆਂ?
ਮਾਨ ਸਾਹਿਬ ਇਹਨਾਂ ਦਾ ਇੱਕ ਤਾਂ ਦੋਹਤਾ ਆਪਣੇ ਸੰਧੂ ਸਾਹਿਬ, ਗੋਬਿੰਦ ਸਿੰਘ ਸੰਧੂ ਬਰਨਾਲੇ ਤੋਂ ਖੜ੍ਹੇ ਨੇ, ਉਹ ਵੀ ਹਜੇ ਪਹਿਲੀ ਵਾਰ ਸੀਗੇ, ਪਰ ਪ੍ਰੋਗਰੈਸ ਬਹੁਤ ਵਧੀਆ ਰਹੀ ਉਹਨਾਂ ਦੀ, ਠੀਕ ਹੈ ਨਾ। ਅਸੀਂ ਕੈਂਪੇਨ ਖੁਦ ਕੀਤੀ ਉੱਥੇ ਜਾ ਕੇ, ਵਧੀਆ ਆਪਣੇ ਹੋਇਆ ਉਹਨਾਂ ਦਾ।
ਕੀ ਦੇਖਿਆ ਪਾਰਟੀ ਨੂੰ ਤੁਸੀਂ 3 ਸਾਲਾਂ ਤੋਂ ਕਾਫੀ ਲੰਬੇ ਜਿਹੜੇ ਪਾਰਟੀ ਜੁੜੇ ਹੋਏ ਹੋ, ਕਾਫੀ ਤਰ੍ਹਾਂ ਦਾ ਜਿਹੜਾ ਪਾਰਟੀ ਨੂੰ ਜੁਆਇਨ ਕੀਤਾ ਜੀ?
ਦੇਖੋ, ਵੱਡੀ ਗੱਲ ਤਾਂ ਉਹ ਆਪਾਂ ਨੂੰ ਸਿੱਖੀ ਨਾਲ ਜੋੜ ਰਹੇ ਨੇ, ਠੀਕ ਹੈ ਨਾ। ਅਤੇ ਨਸ਼ਿਆਂ ਨੂੰ ਹੁਣ ਕੋਈ ਵੀ ਪਾਰਟੀ ਆ ਰਹੀ ਹੈ, ਦੇਖੋ ਕੈਪਟਨ ਸਾਹਿਬ ਨੇ ਹੱਥ ਗੁਟਕਾ ਫੜ ਕੇ ਸਹੁੰ ਖਾਧੀ, ਮੈਂ ਇੰਨੇ ਨਸ਼ਾ ਖਤਮ ਕਰ ਦੂੰ। ਫਿਰ ਭਗਵੰਤ ਮਾਨ ਜੀ ਆ ਗਏ, ਇਹਨਾਂ ਨੇ ਵੀ ਕਿਹਾ, ਪਰ ਉਹ ਗੱਲ ਨਹੀਂ ਬਣੀ। ਹੁਣ ਇਹਨਾਂ ਨੇ ਇੱਕ ਸੀਟ ਆਪਣੇ ਸੰਗਰੂਰ ਤੋਂ ਜਿੱਤੇ MP, ਠੀਕ ਹੈ ਨਾ। ਉੱਥੇ ਜਾ ਕੇ ਦੇਖੋ ਕੀ ਕੁਛ ਵਧੀਆ ਹੋ ਰਿਹਾ। ਬਾਕੀ ਵਧੀਆ ਲੀਡਰ ਮਿਲੇ ਸੀ ਸਾਨੂੰ, ਜਿਵੇਂ ਦੀਪ ਸਿੱਧੂ ਹੋ ਗਏ, ਉਹ ਵੀ ਏਜੰਸੀਆਂ ਨੇ ਦੇਖੋ ਖਤਮ ਕਰਾਤੇ, ਠੀਕ ਆ। ਮੂਸੇ ਵਾਲੇ ਹੋ ਗਏ, ਉਹ ਵੀ ਖਤਮ ਕਰਾਤੇ, ਠੀਕ ਆ। ਬਾਹਰ ਵੀ ਨੇ ਹੋਰ, ਹਰਦੀਪ ਨਿੱਜਰ ਹੋਣੀ, ਉਹ ਵੀ ਸਾਰੇ ਨੇ ਏਜੰਸੀਆਂ ਨੇ, ਸ਼ਰੇਆਮ ਕਹਿ ਰਹੇ ਨੇ ਇਹ ਵੀ ਏਜੰਸੀਆਂ ਨੇ ਖਤਮ ਕਰਾਈ ਇਸ ਤਰ੍ਹਾਂ।
ਤੇ ਫਿਰ ਹੁਣ ਪਿਛਲੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਔਰ ਭਾਈ ਸਾਹਿਬ ਭਾਈ ਸਰਦਾਰ ਸਿੰਘ ਮਾਨ ਜੀ ਮਤਲਬ ਕਾਫੀ ਜਦੋਂ ਇੱਕ ਸਟੇਜ ਦੇ ਵਿੱਚ ਬੋਲ ਰਹੇ ਸੀ, ਤੇ ਅੱਜ ਕਿਸ ਤਰ੍ਹਾਂ ਦਾ ਉਹਨਾਂ ਦਾ ਹੈਗਾ ਵਾ?
ਉਹਨਾਂ ਦਾ ਪਹਿਲਾਂ ਬਹੁਤ ਨੇੜਤਾ ਰਹੀ ਆ, ਜਦੋਂ ਆਪਣੇ ਫੜਨ ਤੋਂ ਪਹਿਲਾਂ, ਜਦੋਂ ਬਾਹਰ ਸੀ MP ਬਣਨ ਤੋਂ, ਠੀਕ ਆ। ਅਤੇ ਹੁਣ ਦੇਖੋ ਜੋ ਸਰਬਜੀਤ ਸਿੰਘ ਖਾਲਸਾ ਜੀ ਆ, ਠੀਕ ਆ, ਉਹ ਅਲੱਗ ਹੀ ਮੋਟਿਵ ਨਾਲ ਚੱਲ ਰਹੇ। ਉਹ ਕਹਿ ਰਹੇ ਨੇ ਵੀ ਸਾਨੂੰ ਤਾਂ ਖਾਲਸਾ ਨਹੀਂ ਲੋੜ, ਮੰਗ ਨਹੀਂ ਕਰਦੇ, ਠੀਕ ਆ। ਸਾਨੂੰ ਤਾਂ ਜੋ ਇਹ ਆਪਣੇ ਇੰਡੀਆ ਦਾ ਸੰਵਿਧਾਨ ਆ ਉਹ 'ਤੇ ਖੜ੍ਹੇ ਹਾਂ ਅਸੀਂ, ਠੀਕ ਆ। ਸੰਵਿਧਾਨ ਕਰਕੇ ਤਾਂ ਇਹ ਅੰਮ੍ਰਿਤਪਾਲ ਸਿੰਘ ਜੀ ਰੌਲਾ ਪਾ ਰਹੇ ਸੀ ਵੀ ਮੈਨੂੰ ਯਕੀਨ ਨਹੀਂ ਸੰਵਿਧਾਨ 'ਤੇ, ਠੀਕ ਹੈ ਨਾ। ਅਤੇ ਉਹ ਉਹਨਾਂ ਦਾ ਬਿਆਨ ਵੀ ਆ ਗਿਆ ਅੰਦਰੋਂ ਵੀ ਮੈਂ ਤਾਂ ਵੀ ਪਾਰਟੀ ਦੇ ਹੱਕ 'ਚੋਂ ਨਹੀਂ, ਠੀਕ ਆ। ਪਹਿਲਾਂ ਉਹਨਾਂ ਦਾ ਬਿਆਨ ਪਹਿਲਾਂ ਵੀ ਆਇਆ ਵੀ ਭਾਈ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਭਾਈ ਇਹ ਸਾਡੀ ਹੱਕ ਦੀ ਗੱਲ ਕਰਦੀ ਆ, ਵੀ ਇੱਕ ਪਾਰਟੀ ਤਾਂ ਹੈ। ਠੀਕ।
ਅੱਜ ਗੱਲ ਹੁੰਦੀ ਹੈ ਉਹਨਾਂ ਨਾਲ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਨਾਲ, ਮਾਨ ਜੀ ਨਾਲ?
ਹਾਂਜੀ, ਹੋ ਰਹੀ ਹੈ ਗੱਲਬਾਤ।
ਤੇ 2024 ਚੁਣਾਵ ਆ ਰਹੇ ਨੇ, ਫਿਰ 2024 ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਮਾਨ ਸਾਹਿਬ ਦੀਆਂ, ਕਿਸ ਤਰ੍ਹਾਂ ਦੀ?
ਹਾਂਜੀ। ਨਹੀਂ, ਅਸੀਂ ਤਾਂ ਫੁੱਲ ਸਪੋਰਟ 'ਚ ਹਾਂ ਜੀ। ਹੋਰ ਮਾਨ ਸਾਹਿਬ ਵੀ ਪੂਰੇ ਦੇਖ ਲਓ ਇੰਨੀ ਉਮਰ 'ਚ ਨੇ, ਹਰੇਕ ਥਾਂ ਕਾਨਫਰੰਸ, ਹਰੇਕ ਥਾਂ ਡੈਲੀਗੇਸ਼ਨ ਉਹਨਾਂ ਦਾ ਜਾਂਦਾ, ਠੀਕ ਆ। ਅਸੀਂ ਫੁੱਲ ਤਿਆਰੀ ਆ, ਬਾਕੀ ਸਮਰਥਨ ਵੀ ਆ ਲੋਕਾਂ ਦਾ ਮਿਲਦਾ, ਹਾਂਜੀ, ਥਾਂ ਥਾਂ ਪਿਆਰ ਮਿਲਦਾ।
ਤੇ ਹੁਣ ਹਰੇਕ ਜਿਹੜੇ ਕੈਂਡੀਡੇਟ ਮੈਦਾਨ 'ਚ ਉਤਾਰੇ ਜਾਣਗੇ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹਾਂਜੀ।
ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ, ਇਹ ਸਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਅੰਮ੍ਰਿਤਸਰ ਪਾਰਟੀ ਜਿਹੜੇ ਵਰਕਰ ਨੇ ਅਮਰਪ੍ਰੀਤ ਸਿੰਘ। ਸੋ ਜਿਸ ਤਰ੍ਹਾਂ ਆਪਾਂ ਇਹਨਾਂ ਨੇ ਪਾਰਟੀ ਬਾਰੇ ਗੱਲਬਾਤ ਕੀਤੀ ਹੈ, ਕਿਸ ਤਰੀਕੇ ਨਾਲ ਜਿਹੜਾ ਪਾਰਟੀ ਦਾ ਏਜੰਡਾ, ਉਹ ਸਰਦਾਰ ਸਿੰਘ ਮਾਨ ਜੀ ਜਿਹੜੇ ਪ੍ਰਧਾਨ ਨੇ ਔਰ ਉਹਨਾਂ ਦਾ ਕੀ ਏਜੰਡਾ ਔਰ ਪਾਰਟੀ ਬਾਰੇ ਕਿਸ ਤਰ੍ਹਾਂ ਜਿਹੜੀ ਪਾਰਟੀ ਆ ਉਹ ਆਪਣੇ ਮੈਦਾਨ ਦੇ ਵਿੱਚ ਲੈ ਕੇ ਜਿਹੜਾ ਆਪਣੇ ਵਰਕਰਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਉਹ ਕਰ ਰਹੀ ਹੈ। ਸੋ ਇਸ ਤਰ੍ਹਾਂ ਹੋਰ ਅਸੀਂ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।